ਤਪ ਸਥਾਨ ਸ੍ਰੀ ਖੁਰਾਲਗੜ੍ਹ ਸਾਹਿਬ ਦੀ ਸਮੁੱਚੀ ਸੇਵਾਦਾਰ ਜਿਹੜਾ ਜੱਥਾ ਹੈ, ਉਹ CHC ਹਸਪਤਾਲ ਬੀਣੇਵਾਲ ਝੁੰਗੀਆਂ ਵਿਖੇ ਬਾਉਂਡਰੀ ਵਾਲ ਦੇ ਅੰਦਰ ਜਿਹੜਾ ਚੁਗਿਰਦਾ ਹੈ ਹਸਪਤਾਲ ਦਾ, ਉਹ ਘਾਹ ਬੂਟ ਨਾਲ ਬਹੁਤ ਜ਼ਿਆਦਾ ਅੰਦਰ ਜਿਹੜਾ ਸੰਘਣਾ ਹੋ ਕੇ ਜਿਹੜੀ ਦਿੱਖ ਹਸਪਤਾਲ ਦੀ ਖਰਾਬ ਹੋ ਰਹੀ ਸੀ। ਸੋ ਇੱਥੇ ਗੁਰੂ ਨਾਨਕ ਬਗੀਚੀ ਕਦੇ ਬਣਾਈ ਗਈ ਸੀ, ਜਿਹੜੀ ਕਿ ਬਾਗ ਦਾ ਬਖੇੜਾ ਬਣ ਗਿਆ ਸੀ, ਘਾਹ ਬੂਟ ਜਿਹੜਾ ਹੈਗਾ ਬਹੁਤ ਜ਼ਿਆਦਾ ਉੱਗਿਆ ਹੋਇਆ ਸੀ। ਸੋ ਇਸ ਘਾਹ ਬੂਟ ਨੂੰ ਸਾਫ਼ ਕਰਨ ਲਈ, ਇਹਨਾਂ ਪੇੜਾਂ ਨੂੰ ਸਾਫ਼ ਸੁਥਰਾ ਕਰਨ ਲਈ, ਤਾਂ ਕਿ ਇਹ ਪੇੜ ਵੱਧ ਫੁੱਲਣ ਸਕਣ, ਪੇੜਾਂ ਦੀ ਸਫਾਈ ਹੋ ਸਕੇ, ਕਾਂਟ ਛਾਂਟ ਹੋ ਸਕੇ। ਸੋ ਇਸ ਲਈ ਤਪ ਸਥਾਨ ਪ੍ਰਬੰਧਕ ਕਮੇਟੀ ਤੋਂ ਦਾਸ, ਗੁਰੂ ਘਰ ਦਾ ਮੁੱਖ ਝਾੜੂ ਬਰਦਾਰ ਦੇ ਨਾਲ ਗੁਰੂ ਘਰ ਦੇ ਮੁੱਖ ਹੈੱਡ ਗ੍ਰੰਥੀ ਬਾਬਾ ਨੜੇਸ਼ ਸਿੰਘ ਜੀ ਅਤੇ ਨਾਲ ਸਾਰੇ ਗੁਰੂ ਘਰ ਦੇ ਸੇਵਾਦਾਰ CHC ਹਸਪਤਾਲ ਬੀਣੇਵਾਲ ਝੁੰਗੀਆਂ ਵਿਖੇ ਅੰਦਰ ਚੁਗਿਰਦੇ ਦੀ ਜਿਹੜੀ ਹੈ ਸਫਾਈ ਕਰਦੇ ਹੋਏ, ਗੁਰੂ ਨਾਨਕ ਬਗੀਚੀ ਦੇ ਨਾਂ ਨਾਲ ਇਹ ਬਗੀਚਾ ਸੀ। ਸੋ ਇਹ ਬਾਗ ਦਾ ਬਖੇੜਾ ਇਸ ਕਰਕੇ ਬਣ ਗਿਆ ਕਿ ਸਾਫ਼ ਨਹੀਂ ਹੋਇਆ। ਸੋ ਅਸੀਂ ਆਪਣਾ ਫਰਜ਼ ਸਮਝਿਆ ਕਿ ਜਿੱਥੇ ਸੈਂਕੜੇ ਲੋਕ, ਹਜ਼ਾਰਾਂ ਲੋਕ ਹਸਪਤਾਲ ਵਿੱਚ ਆ ਕੇ ਤੰਦਰੁਸਤੀ ਲਈ ਆਸ ਨਾਲ ਆਉਂਦੇ ਨੇ ਤੇ ਡਾਕਟਰ ਨਿਰਮਲ ਜੀ ਇੱਥੇ ਆਏ ਨੇ, SMO ਸਾਹਿਬ, ਜਿਹੜੇ ਕਿ ਦਿਲ ਦੇ ਮਰੀਜ਼ਾਂ ਲਈ ਲਕਵਾ, ਪੀਲੀਆ ਆਦਿ ਦਾ ਇਲਾਜ ਮਹਾਰਤ ਹਾਸਲ ਹੈ, ਇਲਾਜ ਕਰਦੇ ਨੇ। ਸੋ ਉਹਨਾਂ ਨੇ ਸਾਨੂੰ ਕਿਹਾ ਸੀ ਕਿ ਸਫਾਈ ਕਰਾਈ ਜਾਵੇ। ਸੋ ਅਸੀਂ ਉਹਦੇ ਤਹਿਤ ਜਿਹੜੀ ਹੈ ਅੱਜ ਇੱਥੇ ਜਿਹੜੀ ਸਫਾਈ ਹੈ ਉਹ ਬੀਣੇਵਾਲ ਝੁੰਗੀਆਂ ਵਿਖੇ ਹਸਪਤਾਲ 'ਚ ਕਰਵਾ ਰਹੇ ਹਾਂ।